ਮੈਂ ਪ੍ਰੇਮ ਸਿੰਘ ਜੀ, ਪੰਜਾਬ ਐਥਲੈਟਿਕਸ ਐਸੋਸੀਏਸ਼ਨ ਦਾ ਜਨਰਲ ਸੈਕਟਰੀ। ਅੱਜ ਇੱਥੇ ਰੋਪੜ ਡਿਸਟ੍ਰਿਕਟ ਐਥਲੈਟਿਕਸ ਐਸੋਸੀਏਸ਼ਨ ਦੀ ਇਲੈਕਸ਼ਨ ਹੋਈ ਸੀ, ਜਿਸ ਦੇ ਵਿੱਚ ਸਰਦਾਰ ਸੁਖਦੇਵ ਸਿੰਘ ਕਾਹਲੋਂ ਤੇ ਪੀ ਕੇ ਡੋਗਰਾ ਜੀ ਅਬਜ਼ਰਵਰ ਆਏ ਸੀ ਤੇ ਜਿਹੜੇ ਪੁਰਾਣੇ ਜਨਰਲ ਸੈਕਟਰੀ ਸਰਦਾਰ ਰਣਜੀਤ ਸਿੰਘ ਓਲੰਪੀਅਨ ਆਪਣੇ ਕੁਝ ਰੁਝੇਵਿਆਂ ਦੇ ਕਾਰਨ ਨਵੇਂ ਸੈਕਟਰੀ ਤੇ ਪ੍ਰਧਾਨ ਬਣਾਉਣਾ ਚਾਹੁੰਦੇ ਸੀ ਤੇ ਉਹਨਾਂ ਨੇ ਅੱਜ ਯੂਨੈਨਿਮਸਲੀ ਇੱਥੇ ਸਰਦਾਰ ਦਲਜੀਤ ਸਿੰਘ ਜੀ ਰਾਣਾ ਪੀਪੀਐਸਸੀ ਨੂੰ ਪ੍ਰਧਾਨ ਅਤੇ ਜਨਰਲ ਸੈਕਟਰੀ ਜਗਬੀਰ ਸਿੰਘ ਜੱਗਾ ਜੀ ਨੂੰ ਸਹਿਮ ਸਹਿਮਤੀ ਨਾਲ, ਸਾਰੇ ਹਾਊਸ ਦੀ ਸਹਿਮ ਸਹਿਮਤੀ ਨਾਲ ਚੁਣਿਆ ਤੇ ਮੈਂ ਇਸ ਚੀਜ਼ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ।
ਸਤਿ ਸ੍ਰੀ ਅਕਾਲ।
ਸਾਰੇ ਜਰਾ ਨਾ ਫੋਟੋ ਇਕੱਠੀ ਜੀ, ਤਾਂ ਹੀ ਠੀਕ।
ਕੋਈ ਵੀ ਮੇਰੀ ਗੱਲ ਤੋਂ ਦੁੱਖ ਪੁੱਜਿਆ ਹੋਵੇ, ਉਹਦੇ ਲਈ ਮੈਂ ਮਾਫੀ ਮੰਗਦਾ ਹਾਂ। ਤੁਹਾਨੂੰ ਕਿਤੇ ਵੀ ਮੇਰੀ ਲੋੜ ਹੈ, ਮੈਂ ਦਿਨ ਰਾਤ ਤੁਹਾਡੇ ਨਾਲ ਖੜ੍ਹਾ ਹਾਂ। ਕਈਆਂ ਨੂੰ ਇਹ ਹੁੰਦਾ ਪਤਾ ਨਹੀਂ ਮੈਂ ਡੀਆਈਜੀ ਰਿਟਾਇਰ ਹੈ ਜੀ, ਮੈਂ ਫੋਨ ਨਹੀਂ ਚੱਕੂੰਗਾ। ਮੈਂ ਤਾਂ ਉਹ ਵੀ ਫੋਨ ਚੱਕਦਾ ਜੇ ਸਾਡੇ ਏਰੀਏ ਦੇ ਪਾਣੀ ਭੈਂਸ, ਕਈ ਵਾਰੀ ਫੋਨ ਆਉਂਦਾ, ਬੰਦਾ ਕਹਿੰਦਾ, "ਉਹ ਮੇਰਾ ਟਰੱਕ ਰੋਕ ਲਿਆ ਜੀ, ਉਹ ਕਰਿਓ ਫੋਨ।" ਉੱਥੇ ਵੀ ਗੱਲ ਕਰੀਦੀ, ਕਿਉਂਕਿ ਜੇ ਉਹ ਮੈਨੂੰ ਫੋਨ ਕਰਦਾ, ਉਹਨੇ ਆਸ ਰੱਖ ਕੇ ਫੋਨ ਕੀਤਾ ਨਾ ਜੀ ਕੋਈ। ਮਤਲਬ ਕੀ ਹੈ ਵੀ ਜਿਹੜਾ ਸਾਡਾ ਆਪਣਾ ਇਲਾਕਾ ਹੈ, ਨਾ ਤਾਂ ਆਪਾਂ ਇਹਨੂੰ ਛੱਡ ਸਕਦੇ, ਨਾ ਅਸੀਂ ਇਹਦੇ ਬਿਨਾਂ ਅਸੀਂ ਕੁਛ ਨਹੀਂ ਹੈ, ਜ਼ੀਰੋ ਹੈ। ਜਿਹੜੀ ਜ਼ਮੀਨ ਦੇ ਵਿੱਚੋਂ ਅਸੀਂ ਪੁੰਗਰੇ ਹੈ, ਜੇ ਅਸੀਂ ਉਹਨੂੰ ਭੁੱਲਾਂਗੇ ਤਾਂ ਉਹ ਪੌਦਾ ਸੁੱਕ ਜਾਂਦਾ। ਉਹ ਮੈਂ ਤਾਂ ਤੁਹਾਡੇ ਸਾਰਿਆਂ ਦੇ ਨਾਲ ਹੈ। ਸਮੁੰਦਰੀ ਸਾਡੇ ਪ੍ਰਿੰਸੀਪਲ ਸਾਹਿਬ ਬੈਠੇ ਹੈ, ਸਾਡੇ ਆਈਟੀਆਈ ਸਾਡੇ ਪਿੰਡ ਦੀ ਚਲਾਉਂਦੇ, ਇਹਨਾਂ ਦੀ ਬੇਟੀ ਦਾ ਉਹ ਵੀ ਅਸੀਂ ਸਨਮਾਨ ਕਰਾਂਗੇ, ਜਿਹੜੇ ਇਹਨਾਂ ਦੇ ਬੱਚੇ ਉਹ ਵੀ ਕਰਾਂਗੇ ਅਸੀਂ। ਚਲੋ ਹੁਣ ਸਰਪ੍ਰਸਤੀ ਰੱਖ ਕੇ ਕੋਚ ਸਾਹਿਬ, ਰਣਜੀਤ ਕੋਚ ਸਾਹਿਬ ਦੀ, ਤੇ ਅਸੀਂ ਸੋਰਸਸ ਇਕੱਠੇ ਕਰਕੇ ਪ੍ਰਿੰਸੀਪਲ ਸਾਹਿਬ, ਸਮੁੰਦਰੀ ਸਾਹਿਬ, ਜਿੰਨੇ ਸਾਰੇ ਆਪਣੇ ਐਡਵੋਕੇਟ ਸਾਹਿਬ, ਕੋਚ ਸਾਹਿਬ, ਸਾਰਿਆਂ ਨੂੰ ਇਕੱਠੇ ਕਰਕੇ ਆਪਾਂ ਇੱਕ ਪਰਿਵਾਰ ਦੀ ਤਰ੍ਹਾਂ ਅੱਗੇ ਚੱਲਾਂਗੇ, ਫੇਰ ਹੀ ਫਾਇਦਾ। ਇਹ ਮੰਨਦੇ ਹੋ ਸਾਰੀਆਂ ਗੱਲਾਂ ਜੀ? ਠੀਕ ਹੈ ਨਾ ਜੀ? ਤੇ ਬਾਕੀ ਦੇਖੋ, ਉਹਦੇ ਤਾਂ ਦੋ ਕੀ ਹੁੰਦੇ, ਇਹ ਤਾਂ ਉਹਨੂੰ ਹਰੇਕ ਨੂੰ ਬਈ ਚਾਰ ਪੰਜ ਤਾਂ ਹੁੰਦੇ ਨਹੀਂ ਹੈ। ਗੱਲ ਇਹਨਾਂ ਦੀ ਬਿਲਕੁਲ ਠੀਕ ਹੈ, ਉਹ ਸੈਕਟਰੀ ਤੇ ਪ੍ਰਧਾਨ ਦਾ ਹੀ ਹੁੰਦਾ ਜ਼ਿਆਦਾ। ਤੇ ਬਾਕੀ ਹੁਣ ਪ੍ਰੇਮ ਜੀ ਨੇ ਦੱਸਿਆ ਵੀ ਆਹ ਇਹ ਤਾਂ ਐਸੋਸੀਏਸ਼ਨ ਦੀ ਮਰਜ਼ੀ ਹੈ। ਪਾਵਰ ਦੂਜੀ ਜਿਵੇਂ ਇਹਨਾਂ ਨੇ ਦੱਸਿਆ ਤਾਂ ਪੰਜਾਬ ਲੈਵਲ ਦਾ ਬਣਾ ਕੇ, ਵਾਈਸ ਪ੍ਰੈਜ਼ੀਡੈਂਟ ਬਣਾ ਕੇ, ਉਹ ਵੀ ਇੱਕ ਹੈ, ਇੱਜ਼ਤ ਵਾਲੇ ਅਹੁਦੇ ਆ, ਉਹ ਰਿਸਪੈਕਟਫੁਲੀ ਹੈ। ਪਰ ਆਪਾਂ ਜੇ ਮੈਂ ਵੀ ਬਣ ਗਿਆ ਤਾਂ ਤੁਸੀਂ ਸਮਝੋ ਵੀ ਤੁਸੀਂ ਹੋਈ ਤੇ ਆਪਾਂ ਚੱਲਾਂਗੇ ਇਕੱਠੇ। ਹਾਂਜੀ। ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਤਾਂ ਦੱਸੋ ਜੀ। ਮੇਰੀ ਗੱਲਬਾਤ।
ਠੀਕ ਹੈ ਜੀ।
ਵਾਹਿਗੁਰੂ।
ਡਿਸਟ੍ਰਿਕਟ ਰੋਪੜ ਦੀ ਐਥਲੈਟਿਕ ਐਸੋਸੀਏਸ਼ਨ ਦੀ ਚੋਣ ਹੋਈ ਹੈ, ਜਿਹਦੇ ਵਿੱਚ ਸਰਬਸੰਮਤੀ ਨਾਲ ਡੀਆਈਜੀ ਦਲਜੀਤ ਸਿੰਘ ਰਾਣੇ ਨੂੰ ਪ੍ਰਧਾਨ ਬਣਾਇਆ ਗਿਆ ਤੇ ਜਗਬੀਰ ਸਿੰਘ ਜੱਗਾ ਐਥਲੈਟਿਕ ਕੋਚ, ਕੋਈ ਇੰਟਰਨੈਸ਼ਨਲ ਪਲੇਅਰ ਵੀ ਰਿਹਾ, ਉਹਨੂੰ ਆਪਣਾ ਸੈਕਟਰੀ ਬਣਾਇਆ ਗਿਆ। ਤੇ ਬਾਕੀ ਅਹੁਦੇਦਾਰਾਂ ਦੀ ਅਸੀਂ ਚੋਣ ਬਾਅਦ ਦੇ ਵਿੱਚ ਕਰਾਂਗੇ, ਜਿਨ੍ਹਾਂ ਨਾਲ ਐਗਜ਼ੈਕਟਿਵ ਆਪਣਾ ਮੈਂਬਰ ਹੋਣਗੇ, ਉਹਨਾਂ ਨੂੰ ਬਾਅਦ ਦੇ ਵਿੱਚ। ਤੇ ਪ੍ਰਿੰਸੀਪਲ ਸਮੁੰਦੜਾ ਨੂੰ ਅਸੀਂ ਚੇਅਰਮੈਨ ਬਣਾਇਆ ਗਿਆ। ਰਿਕਾਰਡ ਹੋਲਡਰ, 5 ਸਾਲ ਉਹਨਾਂ ਦਾ ਨੈਸ਼ਨਲ ਰਿਕਾਰਡ ਰਿਹਾ, ਉਹਨਾਂ ਨੂੰ ਅਸੀਂ ਪ੍ਰਧਾਨ ਚੁਣਿਆ ਤੇ ਸਰਦਾਰ ਜਗਬੀਰ ਸਿੰਘ ਜੱਗਾ, ਇੰਟਰਨੈਸ਼ਨਲ 100, 200 ਔਰ ਨੈਸ਼ਨਲ ਕੋਚ, ਇਹਨਾਂ ਨੂੰ ਜੁਆਇੰਟ ਸੈਕਟਰੀ, ਸੌਰੀ, ਸੈਕਟਰੀ ਆਪਣਾ। ਬਾਕੀ ਅਹੁਦੇਦਾਰਾਂ ਦੀ ਇੱਕ ਅਸੀਂ ਫਿਰ ਮੀਟਿੰਗ ਕਰਾਂਗੇ, ਜਿਨ੍ਹਾਂ ਨੂੰ ਅਗਲੇ ਅਹੁਦੇ ਸੌਂਪਣੇ, ਕਿਉਂਕਿ ਅੱਜ ਟਾਈਮ ਘੱਟ ਹੋਣ ਕਰਕੇ ਉਹਨਾਂ ਦੇ ਅਸੀਂ ਆਪਣਾ ਨਾਂ ਪੂਰਾ ਨਹੀਂ ਆਪਣਾ ਲਿਖ ਸਕਦੇ ਆ। ਮੈਂ ਪ੍ਰਿੰਸੀਪਲ ਬਲਵਿੰਦਰ ਸਿੰਘ ਉਹਨਾਂ ਨੂੰ ਚੇਅਰਮੈਨ ਦੀ ਮੈਨੂੰ ਬਣਾ ਰਹੇ ਸੀ, ਪਰ ਮੈਂ ਆਪਣੀ ਉਹ ਛੱਡ ਕੇ ਇਹਨਾਂ ਨੂੰ ਚੇਅਰਮੈਨ, ਜੋ ਕਿ ਸੈਕਟਰੀ ਔਰ ਪ੍ਰਧਾਨ ਇਹਨਾਂ ਦੇ ਅੰਡਰ ਹੋਣਗੇ। ਜਦੋਂ ਵੀ ਕੋਈ ਆਪਣਾ ਕੰਪੀਟੀਸ਼ਨ ਹੁੰਦਾ, ਇਹ ਇਹਨਾਂ ਦੀ ਰਾਏ ਲੈ ਕੇ ਔਰ ਇਹਨਾਂ ਦੇ ਪੂਰੇ ਅੰਡਰ ਸੁਪਰਵਿਜ਼ਨ ਕੰਮ ਕਰਨਗੇ। ਹੋਰ ਕਿਸੇ ਨੇ ਆਪਣਾ ਵੀਰ ਨੂੰ ਵੀ ਕੋਈ ਆਪਣਾ ਗਿੱਲਾ ਸ਼ਿਕਵਾ ਮੇਰੇ ਨਾਲ ਹੋਵੇ ਤਾਂ ਮਾਫ ਕਰਿਓ, ਕਿਉਂਕਿ ਮੈਂ 20 ਸਾਲ ਸੈਕਟਰੀ ਰਿਹਾ ਔਰ ਮੈਂ ਅੱਜ ਇਹ ਚੀਜ਼ ਨੂੰ ਆਪਣਾ ਫਤਿਹ ਬੁਲਾਉਂਦਾ, ਕਿਉਂਕਿ ਮੈਂ ਬਾਹਰ ਦੇ ਰੁਝੇਵਿਆਂ ਕਰਕੇ ਜਾਂ ਕੋਈ ਸਿਹਤ ਠੀਕ ਨਾ ਹੋਣ ਕਰਕੇ। ਇਸ ਕਰਕੇ ਅਸੀਂ ਸਾਰੇ ਜਿੰਨੇ ਅੱਜ ਪਤਵੰਤੇ ਸਪੋਰਟਸ ਵਿੱਚ ਇਕੱਠੇ ਹੋਏ ਹੈ।
ਭਾਜੀ ਮੇਰੇ ਵੱਡੇ ਭਰਾ, ਇਹ ਮੇਰਾ ਐਜ਼ ਏ ਬ੍ਰਦਰ, ਸਾਡੇ ਦੋਸਤੀ ਸਰਦਾਰ ਕੋਚ ਸਾਹਿਬ। ਜਦੋਂ ਮੈਂ ਇੰਡੀਆ ਕੈਂਪ 'ਚ ਹੁੰਦਾ ਸੀ ਤੇ ਕੋਚ ਸਾਹਿਬ ਵੀ ਕੈਂਪ 'ਚ ਹੁੰਦੇ ਸੀ। ਮੈਂ ਸਾਰਿਆਂ ਨੂੰ ਦੱਸ ਦਿੰਦਾ, ਮੈਂ ਘੱਟੋ ਘੱਟ 10 ਸਾਲ ਮੈਂ ਇੰਡੀਆ ਕੈਂਪ 'ਚ ਰਿਹਾ। ਸਾਡੇ ਓਲੰਪੀਅਨ ਸਰਦਾਰ ਪਰਮਜੀਤ ਸਿੰਘ ਤੇ ਮੈਂ, ਅਸੀਂ ਦੋਨੇ ਰੂਮਮੇਟ ਰਹੇ, ਮਤਲਬ ਬੈੱਡ ਸਾਡੇ ਇੱਕ ਕਮਰੇ 'ਚ ਇਕੱਠੇ ਅਸੀਂ ਰਹੇ। ਮੈਂ ਤੇ ਪਰਮਜੀਤ ਵੀ ਰਹੇ, ਮੈਂ ਤੇ ਸਤਵੀਰ ਵੀ ਰਹੇ, ਮੈਂ ਤੇ ਬਹਾਦਰ ਵੀ ਰਹੇ, ਜਿਹੜੇ ਕਿ ਇੰਡੀਆ ਦੇ ਇਸ ਟਾਈਮ ਐਥਲੈਟਿਕ ਫੈਡਰੇਸ਼ਨ ਦੇ ਪ੍ਰਧਾਨ ਬਹਾਦਰ ਸਿੰਘ ਸ਼ਾਟਪੁੱਟ ਸਾਡੇ ਦੇ, ਉਹ ਡਿਸਕਸ ਵੀ ਨਾਲ ਕਰਦੇ। ਮਤਲਬ ਮੈਂ 10 ਸਾਲ ਇੰਡੀਆ ਕੈਂਪ 'ਚ ਰਿਹਾ ਲਗਾਤਾਰ ਤੇ ਸਪੋਰਟਸ ਮੇਰੀ ਅਚੀਵਮੈਂਟ ਸੀ, ਫਸਟ ਇੰਡੀਅਨ ਮੈਂ ਸੀ ਜਿਹਨੇ 80 ਪਲੱਸ ਥਰੋ ਮਾਰੀ ਸੀ। ਅੱਜ ਮੈਨੂੰ ਜਿਹੜੀ ਸਾਡੀ ਸਪੋਰਟਸ ਫੈਡਰੇਸ਼ਨ ਸਾਡੀ ਹੈਗੀ ਐਥਲੈਟਿਕਸ ਦੀ ਪੰਜਾਬ ਦੀ, ਜਿਹਦੇ ਕਿ ਸੈਕਟਰੀ ਪ੍ਰੇਮ ਜੀ ਤੇ ਡੋਗਰਾ ਸਾਹਿਬ ਤੇ ਆਬਜ਼ਰਵਰ ਸੁਖਦੇਵ ਸਿੰਘ ਜੀ ਆਏ ਸੀ ਤੇ ਹੋਰ ਵੀ ਐਸੋਸੀਏਸ਼ਨ ਦੇ ਅਹੁਦੇਦਾਰ ਤੇ ਸਾਡੇ ਜ਼ਿਲ੍ਹੇ ਦੇ ਅਹੁਦੇਦਾਰ ਇੱਥੇ ਇਕੱਠੇ ਹੋਏ ਤੇ ਜਿਹੜੇ ਕਿ ਪਹਿਲੇ ਸਾਡੇ ਸੈਕਟਰੀ ਸਰਦਾਰ ਰਣਜੀਤ ਸਿੰਘ ਸੀ।
ਓਲੰਪੀਅਨ, ਜਿਨ੍ਹਾਂ ਨੇ ਕਿ ਅੱਜ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਤੇ ਉਹਨਾਂ ਨੇ ਅੱਜ ਨਵੀਂ ਜਿਹੜੀ ਬੋਡੀ ਚੁਣਨ ਲਈ ਅੱਜ ਤਰੀਕ ਰੱਖੀ ਸੀ, ਜਿਹਦੇ ਵਿੱਚ ਕਿ ਮੈਨੂੰ ਪ੍ਰਧਾਨ ਚੁਣਿਆ ਗਿਆ। ਸੋ ਮੈਂ ਆਪਣੇ ਇਲਾਕੇ ਦੇ ਲੋਕਾਂ ਨਾਲ ਇਹ ਵਾਅਦਾ ਕਰਦਾ ਹਾਂ ਕਿ ਮੈਂ ਐਥਲੈਟਿਕਸ ਨੂੰ, ਸਪੋਰਟਸ ਨੂੰ, ਆਪਣੇ ਜਿਹੜਾ ਏਰੀਆ ਸਾਡਾ ਜੋ ਕਿ ਬੜਾ ਪਛੜਿਆ ਹੋਇਆ ਹੈ, ਅਸੀਂ ਘਰ ਘਰ ਐਥਲੈਟਿਕ ਜਿੰਨੇ ਵੀ ਸਕੂਲ ਹੈ, ਸਾਰੇ ਬੱਚਿਆਂ ਨਾਲ, ਉਹਨਾਂ ਦੇ ਜਿੰਨੇ ਪੀਟੀ, ਡੀਪੀ ਮਾਸਟਰ ਹੈ, ਉਹਨਾਂ ਨਾਲ ਟਾਈ ਅਪ ਕਰਕੇ ਅਸੀਂ ਜਿਹੜੀ ਐਥਲੈਟਿਕਸ ਹੈ ਉਹਨੂੰ ਅਸੀਂ ਪੰਜਾਬ ਲੈਵਲ ਤੇ, ਇੰਡੀਆ ਲੈਵਲ ਤੇ ਤੇ ਇੰਟਰਨੈਸ਼ਨਲ ਤੇ ਬੁਲੰਦੀਆਂ ਤੇ ਲੈ ਕੇ ਜਾਵਾਂਗੇ।